ਜਿੱਦਾਂ ਵੀ ਭਗਵੰਤ ਸਿਆ ਹੁਣ ਕਿਦੋਂ ਖੋਲਣਾ ਮੁਰਗੀ ਖਾਨਾ ਨਾਰਮਲ ਕੋਰਸ ਵਿੱਚ ਦੋਸਤੋ ਮੈਂ ਕਦੀ ਕੋਈ ਮਜ਼ਾਕੀਆ ਪੋਲਿਟਿਕਸ ਨਹੀਂ ਕੀਤੀ ਮੇਰੀ ਮੇਰੀ ਜਿੰਨੀ ਜਦੋ ਜਿਹੇਦ ਆ ਉਹ ਕੰਪਲੀਟ ਸੰਜੀਦਾਵਾ ਔਰ ਫੈਕਟਸ ਤੇ ਤੱਥਾਂ ਤੇ ਆਧਾਰਿਤ ਮੈਂ ਗੱਲ ਕਰਦਾ ਪਰੰਤੂ ਕੱਲ ਜੋ 인ਡੀਪੈਂਡੈਂਸ ਡੇ ਦੇ ਫੰਕਸ਼ਨ ਦੇ ਉੱਤੇ ਭਗਵੰਤ ਮਾਨ ਇੱਕ ਬੁਲੇਟ ਪ੍ਰੂਫ ਵਿੱਚ ਦੇ ਕੈਬਨ ਦੇ ਵਿੱਚ ਦੀ ਆਣ ਕੇ ਲੋਕਾਂ ਨੂੰ ਜਦੋਂ ਕਰ ਰਿਹਾ ਸੀਗਾ ਸੰਬੋਧਨ ਤੇ ਝੂਠ ਝਾਟ ਬੋਲ ਰਿਹਾ ਸੀਗਾ ਉਦੋਂ ਮੇਰਾ ਦਿਲ ਕੀਤਾ ਕਿ ਇੱਕ ਵਾਰ ਇਹਦੇ ਲੈਜੇ ਵਿੱਚ ਇਹਨੂੰ ਜਵਾਬ ਦਿੱਤਾ ਜਾਵੇ ਪਹਿਲਾਂ ਇਹਦੀ ਵੀਡੀਓ ਸੁਣੋ ਜਦੋਂ ਇਹ ਦੂਜਿਆਂ ਨੂੰ ਸਿਕਿਉਰਿਟੀ ਦੇ ਟੀਚਰਾਂ ਕਰਦਾ ਸੀ ਆ ਸੁਣੋ ਸੁਣ ਲਿਆ ਜੀ ਇਹ ਕਹਿੰਦਾ ਕਿ ਆ ਦੂਜੇ ਲੀਡਰਾਂ ਨੂੰ ਚਲੋ ਉਸ ਵਕਤ ਚਾਹੇ ਅਕਾਲੀਆਂ ਕਾਂਗਰਸ ਦੂਜਿਆਂ ਨੂੰ ਇਹ ਸ਼ੁਗਲ ਕਰ ਰਿਹਾ ਵਾ ਕਿ ਜੇ ਏਡਾ ਖਤਰਾ ਮਹਿਸੂਸ ਕਰਦੇ ਆ ਕੋਈ ਹੋਰ ਕੰਮ ਕਰ ਲਓ ਯਾਰ ਮੁਰਗੀ ਖਾਨਾ ਖੋਲ੍ਹ ਲਓ ਤੇ ਭਾਈ ਸਾਹਿਬ ਫਿਰ ਹੁਣ ਸਮਾਂ ਤੇਰੇ ਵਾਸਤੇ ਮੁਰਗੀ ਖਾਨਾ ਖੋਲ੍ਹਣ ਵਾਲਾ ਕਿਉਂਕਿ ਕੱਲ ਦੀ ਤਸਵੀਰ ਕੀ ਦਿਖਾ ਰਹੀ ਆ ਆ ਦੇਖੋ 인ਡੀਪੈਂਡੈਂਸ ਡੇ ਦੇ ਉੱਤੇ ਆ ਦੇਖੋ ਔਰ ਇਹ ਪਤਾ ਲੱਗਿਆ ਵਾ ਕਿ 16 ਲੱਖ ਰੁਪਈਆ ਖਰਚਾ ਗਿਆ ਪੰਜਾਬ ਦਾ ਇਸ ਬੁਲੇਟ ਪ੍ਰੂਫ ਕੈਬਨ ਨੂੰ ਬਣਾਉਣ ਵਾਸਤੇ ਅੱਛਾ ਇੱਥੇ ਹੀ ਬਸ ਨਹੀਂ ਜਿਹੜਾ ਵੀਆਈਪੀ ਕਲਚਰ ਦਾ ਇਹਨਾਂ ਨੇ ਸਭ ਤੋਂ ਵੱਡਾ ਵਾਅਦਾ ਕੀਤਾ ਸੀਗਾ ਸਾਰੇ ਦੇਸ਼ ਨਾਲ ਵਿੱਚੇ ਕੇਜਰੀਵਾਲ ਨੇ ਵਿੱਚੇ ਹੀ ਇਹਨਾਂ ਦੇ ਹੋਰ ਆਗੂਆਂ ਨੇ ਇਹਨਾਂ ਨੇ ਰੱਜ ਕੇ ਉਸ ਨੂੰ ਤੋੜਿਆ ਪਹਿਲਾਂ ਤਾਂ ਅੱਜ ਤੁਸੀਂ ਦੇਖ ਰਹੇ ਹੋ ਸਾਰੇ ਕਿ 100-100 ਗੱਡੀ ਦੇ ਕਾਫਲੇ 'ਚ ਭਗਵੰਤ ਮਾਨ ਜਾ ਰਿਹਾ ਵਾ ਆ ਜਿਹੜੀਆਂ ਲੈਕਸਸ ਟੋ요ਟਾ ਗੱਡੀਆਂ ਨਾਰਮਲ ਕੋਰਸੀ 3-4 ਕਰੋੜ ਰੁਪਏ ਦੀਆਂ ਹੈਗੀਆਂ ਲੇਕਿਨ ਉਹਨੂੰ ਬੁਲੇਟ ਪ੍ਰੂਫ ਕਰਾਉਣ ਵਾਸਤੇ ਹੋਰ ਕਰੋੜ ਡੇਢ ਕਰੋੜ ਰੁਪਏ ਖਰਚਾ ਜਾ ਰਿਹਾ ਔਰ ਸਾਰਾ ਟੱਬਰ ਚੱਲ ਰਿਹਾ ਬੁਲੇਟ ਪ੍ਰੂਫ ਗੱਡੀਆਂ ਦੇ ਵਿੱਚ ਵਿੱਚੇ ਕੇਜਰੀਵਾਲ ਸਾਹਿਬ ਚੜ ਰਹੇ VIP ਕਲਚਰ ਦਾ ਸਕਿਉਰਿਟੀ ਦਾ ਇਹਨਾਂ ਨੇ ਇੱਕ ਮਜ਼ਾਕ ਬਣਾ ਕੇ ਰਖਾ ਦਿੱਤਾ ਵਾ ਔਰ ਜਿਹੜੀ ਆ ਗੱਲ ਜਿਹੜਾ ਦੂਜਿਆਂ ਨੂੰ ਕਹਿੰਦਾ ਸੀ ਮੁਰਗੀਖਾਨਾ ਮੁਰਗੀਖਾਨਾ ਕਦੀ ਮਾੜਾ ਮੋਟਾ ਅੰਦਰ ਝਾਤ ਮਾਰ ਕੇ ਦੇਖੂਗਾ ਇਹ ਕਿ ਹਾਂ ਮੈਂ ਕਰ ਕੀ ਰਿਹਾ ਮੈਂ ਕਿਆ ਮੈਂ ਕਹਿੰਦਾ ਕੀ ਸੀਗਾ ਤੇ ਮੈਂ ਕਰ ਕੀ ਰਿਹਾ ਵਾ ਔਰ ਸਕਿਉਰਿਟੀ ਦੇ ਮਸਲੇ ਤੇ ਆਣ ਕੇ ਪਿਛਲੇ ਦਿਨਾਂ ਵਿੱਚ ਨਿਤਿਨ ਗੱਡਗਰੀ ਜਿਹੜੇ ਸਾਡੇ ਸਰਫੇਸ ਟਰਾਂਸਪੋਰਟ ਮਿਨਿਸਟਰ ਨੇ ਜਿਹੜੇ ਉਹਨਾਂ ਨੇ ਬਿਆਨ ਦਿੱਤਾ ਕਿ NHAI ਦੇ ਪ੍ਰੋਜੈਕਟ ਅਸੀਂ ਸਾਰੇ ਬੰਦ ਕਰ ਦੇਣੇ ਪੰਜਾਬ ਦੇ ਵਿੱਚ ਕਿਉਂਕਿ ਸਾਡੇ ਸਟਾਫ ਨੂੰ ਪੰਜਾਬ ਦੇ ਵਿੱਚ ਬਹੁਤ ਖਤਰਾ ਵਾ ਲਾਅ ਐਂਡ ਆਰਡਰ ਪੋਜੀਸ਼ਨ ਪੰਜਾਬ ਦੀ ਠੀਕ ਨਹੀਂ ਗਈ ਪਰੰਤੂ ਭਗਵੰਤਪານ ਦਾ ਇੱਕ ਵਾਪਸ ਬਿਆਨ ਆਉਂਦਾ ਵਾ ਕਿ ਗੱਡਗੀਰੀ ਸਾਹਿਬ ਨੂੰ ਕਿ ਪੰਜਾਬ ਦੇ ਵਿੱਚ ਬਿਲਕੁਲ ਅਮਨ ਸ਼ਾਂਤੀ ਆ ਤੇ ਕੋਈ ਲਾਅ ਐਂਡ ਆਰਡਰ ਦਾ ਇਸ਼ੂ ਨਹੀਂਗਾ ਤੇ ਜੇ ਅਗਰ ਲਾਅ ਐਂਡ ਆਰਡਰ ਦਾ ਇਸ਼ੂ ਨਹੀਂਗਾ ਤੇ ਫਿਰ ਆਪਾਂ 16 ਲੱਖ ਰੁਪਏ ਦੀ ਬੁਲੇਟ ਪ੍ਰੂਫ ਦੀ ਕੈਬਨ ਬਣਾ ਕੇ ਕੋ ਬੈਠੇ ਹੋਇਆ ਨੰਬਰ 1 ਨੰਬਰ 2 ਜੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਇਸ਼ੂ ਕੋਈ ਨਹੀਂਗਾ ਤੇ ਫਿਰ ਪਿਛਲੇ 2 ਸਾਲ ਤੋਂ ਉੱਤੇ ਸਿੱਧੂ ਮੂਸੇਵਾਲੇ ਨੂੰ ਇਨਸਾਫ ਕਿਉਂ ਨਹੀਂ ਦਿੱਤਾ ਜਾ ਰਿਹਾ ਜਿਹੜਾ ਕਤਲ ਦਿਨ ਦਿਹਾੜੇ ਗੈਂਗਸਟਰਾਂ ਨੇ ਸ਼ਰੇ ਆਮ ਪਤਾ ਨਹੀਂ ਕਿੱਡੇ ਆਟੋਮੈਟਿਕ ਵੈਪਨਸ ਦੇ ਨਾਲ ਸਾਡਾ ਇੱਕ ਬੇਹਤਰੀਨ ਕਲਾਕਾਰ ਨੌਜਵਾਨ ਵਿਸ਼ਪ ਪੱਤਰ ਦਾ ਉਹਨੂੰ ਢੇਰੀ ਕਰ ਦਿੱਤਾ ਉਹਦਾ ਵੀ ਇਨਸਾਫ ਨਹੀਂ ਦੇ ਸਕੇ ਉਹਦਾ ਤੁਸੀਂ ਕਹਿੰਦੇ ਨੇ ਲਾਅ ਐਂਡ ਆਰਡਰ ਬਿਲਕੁਲ ਬਹੁਤ ਅੱਛਾ ਵਾ ਜੇ ਲਾਅ ਐਂਡ ਆਰਡਰ ਇੱਡਾ ਅੱਛਾ ਤੇ ਫਿਰ ਗੈਂਗਸਟਰ ਲਾਰੈਂਸ ਬਿਸ਼ਨ ਉਹੀ ਵਰਗੇ ਜਿਨ੍ਹਾਂ ਚੋਂ ਬਹਿ ਕੇ ਇੰਟਰਵਿਊ ਕਿਦਾਂ ਦੇ ਰਹੇ ਨੇ ਥੈਟ ਮੀਨਸ ਤੁਹਾਡਾ ਜੇਲ੍ਹ ਦਾ ਨਿਜ਼ਾਮ ਸਾਰਾ ਬਿਲਕੁਲ ਛਿੱਕੇ ਤੇ ਟੰਗਿਆ ਹੋਇਆ ਜੇ ਲਾਅ ਐਂਡ ਆਰਡਰ ਇੱਡਾ ਹੀ ਤੇ ਫਿਰ ਤੁਸੀਂ ਬੇਅਦਬੀਆਂ ਕਰਨ ਵਾਲੇ ਗੁਨਾਹਗਾਰਾਂ ਨੂੰ ਅੱਜ ਤੱਕ ਸਜ਼ਾ ਕਿਉਂ ਨਹੀਂ ਦਿਵਾ ਸਕੇ ਫਿਰ ਤੁਸੀਂ ਡੇਰਾ ਸੱਚਾ ਸੌਦਾ ਦੇ ਮੁਖਿਆ ਦੀ 295 ए ਦੀ ਪ੍ਰਵਾਨਗੀ ਦੇ ਉੱਤੇ ਕਿਉਂ ਬੈਠੇ ਹੋਏ ਹੋ ਜਿਨ੍ਹਾਂ ਨੇ ਟ੍ਰਾਇਲ ਸੀ ਸਾਰੇ ਰੋਕ ਦਿੱਤੇ ਉਹਨਾਂ ਨੇ ਔਰ ਪੰਜਾਬ ਦੇ ਵਿੱਚ ਦਿਨ ਦਿਹਾੜੇ ਰੋਜ਼ ਕਤਲਗਾਰਤ ਹੋ ਰਹੀ ਹੈ ਬੁਰੀ ਹਾਲਾਤ ਹੈ ਲਾਅ ਐਂਡ ਆਰਡਰ ਦੇ ਔਰਤਾਂ ਸ਼ਾਮ ਪਿੰਡਾਂ ਚ ਬਾਹਰ ਨਹੀਂ ਨਿਕਲਦੀਆਂ ਉਹਨਾਂ ਦੀਆਂ ਕਿੰਨਾਂ ਦੀਆਂ ਬਾੜੀਆਂ ਲਾਈਆਂ ਜਾ ਰਹੀਆਂ ਵਗੈਰਾ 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 ਇਹ ਲਾਅ ਐਂਡ ਆਰਡਰ ਪੰਜਾਬ ਦਾ ਇਸ ਵਕਤ ਦੀ ਪੋਜੀਸ਼ਨ ਹੈਗੀ ਆ ਔਰ ਚੀਫ ਮਿਨਿਸਟਰ ਜਦ ਖੁਦ ਇੰਨਾ ਆਪਣੇ ਆਪ ਨੂੰ ਭੈ ਦੇ ਮਾਹੌਲ ਵਿੱਚ ਆ ਕਿ ਉਹਨੂੰ 16 ਲੱਖ ਰੁਪਏ ਦੀ ਕੈਬਨ ਤੇ ਪਿੱਛੇ ਪੁਲਿਸ ਵਾਲੇ ਸਾਰੇ ਆਫੀਸਰ ਚਾਹੀਦੇ ਨੇ ਪੁਲਿਸ ਦਾ ਪੂਰਾ ਹਮਲਾ ਚਾਹੀਦਾ ਤੇ ਫਿਰ ਆਮ ਆਦਮੀ ਕਿਦਾਂ ਭਰੋਸਾ ਕਰ ਲਵੇ ਤੁਹਾਡੇ ਲਾਅ ਐਂਡ ਆਰਡਰ ਤੇ ਬਿਆਨ ਦੇ ਉੱਤੇ ਦੂਜਾ ਕੱਲ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ ਉੱਥੋਂ ਇੰਡੀਪੈਂਡੈਂਸ ਦੇ ਤੇ ਕਿ ਜੇ ਅਸੀਂ ਨਸ਼ੇ ਨੂੰ ਤਾਂ ਹੁਣ ਐਡਾ ਵੱਡਾ ਰਿਐਕਸ਼ਨ ਕਰਾਂਗੇ ਕਿ ਨਸ਼ਾ ਜਿਹੜਾ ਉਸ ਨੂੰ ਜੜੋਂ ਪੁੱਟ ਕੇ ਸੁੱਟ ਦਾਂਗੇ 2.5 ਸਾਲ ਦਾ ਸਮਾਂ ਹੋ ਚੁੱਕਿਆ तकरीबन ਅੱਧੀ ਟਰਮ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਖਤਮ ਹੋ ਚੁੱਕੀ ਆ ਪਰ ਨਸ਼ੇ ਦੀ ਕੀ ਹਾਲਾਤ ਨੇ ਕੋਈ ਦਿਨ ਨਹੀਂ ਜਾਂਦਾ ਜਦੋਂ ਓਵਰਡੋਜ਼ ਨਾਲ ਸਾਡੇ ਬੱਚੇ ਲੜਕੀਆਂ ਓਵਰਡੋਜ਼ ਨਾਲ ਟੀਕੇ ਲਾ ਲਾ ਕੇ ਨਹੀਂ ਮਰ ਜਾਂਦੀਆਂ ਆ ਕੱਲ ਜਦੋਂ ਗੱਲ ਕਰ ਰਿਹਾ ਸੀ ਮੈਨੂੰ ਕੁਦਰਤੀ ਕਿਸੇ ਨੇ ਵੀਡੀਓ ਭੇਜੀ ਇੱਕ ਡਾਕਟਰ ਗਿੱਲ ਨੇ ਆ ਆ ਵੀਡੀਓ ਦੇਖੋ ਤੁਸੀਂ ਜ਼ਰਾ ਡਾਕਟਰ ਗਿੱਲ ਨੇ ਗਿੱਲ ਹਸਪੀਟਲ ਮੋਰਿੰਡਾ ਰੋਡ ਮੋਰਿੰਡੇ ਸਪੀਕਰ ਆਨ ਕਰਨਾ ਮੈਂ ਥੋੜਾ ਆਪਣਾ ਗਿੱਲ ਮੈਂ ਗਿੱਲ ਹਸਪੀਟਲ ਥੋੜੀ ਜਿᱷ ਅੱਗੇ ਕਰ ਦਿਓ ਫੋਰਵਰਡ ਮੈਂ ਪਾਸਟ ਪ੍ਰੈਕਟਿਸ ਕਰਦਾ ਐਮ ਡੀ ਮੈਡੀਸਨ ਮੇਰੇ ਕੋਲ ਕੱਲ ਇੱਕ ਬਹੁਤ ਹਾਸ ਤੁਸੀਂ ਸੁਣ ਲਿਆ ਕਿ ਇੱਕ ਡਾਕਟਰ ਗਿੱਲ ਮੁਰਿੰਡਾ ਹਸਪੀਟਲ ਆ ਉੱਥੇ ਤੁਸੀਂ ਦੇਖ ਲਿਆ ਕਿ ਕਿਦਾਂ ਛਲਨੀ ਕੀਤਾ ਹੋਇਆ ਸਾਰਾ ਬਦਨ ਉਸ ਨੌਜਵਾਨ ਦਾ ਚਿੱਟੇ ਦੇ ਟੀਕੇ ਲਾ ਲਾ ਕੇ ਇਹ ਸਾਰੇ ਪੰਜਾਬ ਦੀ ਦਾਸਤਾਨ ਆ ਪਿੰਡਾਂ ਦੇ ਵਿੱਚ ਲੋਕੀਂ ਆਪਣੇ ਬੱਚਿਆਂ ਨੂੰ ਇੰਨੇ ਅਨਸੇਫ ਮਹਿਸੂਸ ਕਰਦੇ ਕਿ ਆਪਣੇ ਬੱਚਾ ਨੂੰ ਵਿਦੇਸ਼ਾਂ ਵਿੱਚ ਭਜ ਰਹੇ ਨੇ ਜਿਹੜਾ ਰਿਵਰਸ ਮਾਈਗ੍ਰੇਸ਼ਨ ਦਾ ਬਿਆਨ ਦੇ ਰਹਾ ਝੂਠਾ ਸਾਰਾ ਸਭ ਰਿਵਰਸ ਮਾਈਗ੍ਰੇਸ਼ਨ ਇਸ ਕਰਕੇ ਥੋੜੀ ਜੀ ਰੁਕੀ ਆ ਕਿਉਂਕਿ ਕੈਨੇਡਾ ਤੇ ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ੇ ਵਗੈਰਾ ਜਿਹੜੇ ਨੇ ਉਹ ਬੰਦ ਕਰ ਦਿੱਤੇ ਨੇ 50% ਉਹਨਾਂ ਨੇ ਬੈਨ ਲਾ ਦਿੱਤਾ ਬਿਲਕੁਲ ਇਸ ਕਰਕੇ ਸਾਡੇ ਬੱਚਿਆਂ ਦੇ ਕੋਲ ਹੁਣ ਕੋਈ ਰਾਹ ਨਹੀਂਗਾ ਤੇ ਉਹ ਹਾਇਰ ਐਜੂਕੇਸ਼ਨ ਵਿੱਚ ਕਾਲਜੇਜ਼ ਵਿੱਚ ਜਾ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਇਹ ਕੋਈ ਰਿਵਰਸ ਮਾਈਗ੍ਰੇਸ਼ਨ ਨਹੀਂ ਹੋਈ ਹਰ ਗੱਲ ਦਾ ਝੂਠ ਬੋਲਣਾ ਹਰ ਗੱਲ ਦਾ ਦੂਜਿਆਂ ਦਾ ਮਜ਼ਾਕ ਉਡਾਉ ਕੋਨ ਵੈਂਟੇਰੀਅਨ ਕਹਿਣਾ ਕਨਵੈਂਟੇਰੀਅਨ ਅਸੀਂ ਸਰਕਾਰੀਆਂ ਬੜਾ ਹੀ ਵੱਡਾ ਫੈਸਲਾ ਹੁੰਦਾ ਜਦੋਂ ਆਪਾਂ ਫੈਸਲਾ ਕਰਨਾ ਕਿ ਅਸੀਂ ਅੱਜ ਸਕੂਲ ਜਾਣਾ ਕਿ ਨਹੀਂ ਜਾਣਾ ਆ ਤੁਹਾਡਾ ਲੈਵਲ ਆ ਚੀਫ ਮਿਨਿਸਟਰ ਦਾ ਬੜੇ ਅਫਸੋਸ ਤੇ ਬੜੇ ਦੁੱਖ ਦੀ ਗੱਲ ਆ ਕਿ ਸਾਡਾ ਪੰਜਾਬ ਜਿਹੜਾ ਇੱਕ ਨੰਬਰ 1 ਸਟੇਟ ਸੀ ਇਸ ਦੇਸ਼ ਦੀ ਠੀਕ ਹੈ ਮਗਰ ਲੀਆਂ ਪਾਰਟੀਆਂ ਨੇ ਅਗਰ ਉਹਦੇ ਵਿੱਚ ਕੋਈ ਗਰਾਵਟ ਲੈ ਕੇ ਆਏ ਤਾਂ ਤੁਸੀਂ ਤਾਂ ਗਰਾਵਟ ਨੂੰ ਠੀਕ ਕਰਨਾ ਸੀਗਾ ਤੁਸੀਂ ਤਾਂ 3.5 ਲੱਖ ਕਰੋੜ ਰੁਪਏ ਦੇ ਕਰਜ਼ੇ ਤੇ ਪਹੁੰਚਾਤਾ ਉਹਨੂੰ 70000 ਕਰੋੜ ਰੁਪਏ ਕਰਜ਼ਾ ਚੱਕ ਦਿੱਤਾ ਵਾ 24000 ਕਰੋੜ ਰੁਪਇਆ ਤੁਹਾਡਾ ਬਿੱਲ ਆ ਜਿਹੜਾ ਪੀਐਸਪੀਸੀਐਲ ਦਾ ਸਬਸਿਡੀ ਦਾ ਬਿੱਲ ਆ ਮੁਫਤ ਜਿਹੜੀ ਬਿਜਲੀ ਵਗੈਰਾ ਵਗੈਰਾ ਜਾ ਰਹੀ 24000 ਕਰੋੜ ਰੁਪਏ 31 32000 ਕਰੋੜ ਰੁਪਏ ਤੁਸੀਂ ਵਿਆਜ ਭਰ ਰਹੇ ਹੋ ਆ 700 ਕਰੋੜ ਰੁਪਏ ਚੰਦ ਦਿਨ ਪਹਿਲਾਂ ਤੁਸੀਂ ਨਵਾਂ ਕਰਜ਼ਾ ਚੱਕਿਆ 2500 ਕਰੋੜ ਰੁਪਏ ਤੁਸੀਂ ਆ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਦੌਰਾਨ ਚੱਕਿਆ ਫਿਰ ਵੀ ਤੁਸੀਂ ਕਹੀ ਜਾਂਦੇ ਕਿ ਖਜ਼ਾਨਾ ਭਰਿਆ ਪਿਆ ਜੀ ਗੱਲ ਹੀ ਕੋਈ ਨਹੀਂ ਕਿ ਅਸੀਂ ਤਾਂ ਬਿਲਕੁਲ ਔਰ ਤੁਸੀਂ ਤਨਖਾਹਾਂ ਦੇ ਨਹੀਂ ਸਕ ਰਹੇ ਤੁਸੀਂ ਟੀਏ ਡੀਏ ਦੇ ਨਹੀਂ ਸਕ ਰਹੇ ਤੁਸੀਂ ਜਿਹੜਾ 7ਵੇਂ ਪੇ ਕਮਿਸ਼ਨ ਦਾ ਜਿਹੜਾ ਸੀਗਾ ਪੈਕੇਜ ਲਾਗੂ ਕਰਨਾ ਸੀਗਾ ਖਾਸ ਤੌਰ ਤੇ ਜਿਹੜੇ ਕਾਲਜੇਸ ਨੇ ਅਫੀਲੀਏਟਿਡ ਕਾਲਜੇਸ ਵਗੈਰਾ ਕਿਸ ਨੂੰ ਤੁਸੀਂ ਦੇ ਨਹੀਂ ਸਕੇ ਹੈਗੇ ਫਿਰ ਵੀ ਤੁਸੀਂ ਕਹੀ ਜਾਂਦੇ ਖਜ਼ਾਨਾ ਵੀ ਸਾਰਾ ਕੁਝ ਬੜਾ ਅੱਛਾ ਚੱਲ ਰਿਹਾ ਜੀ ਬੜਾ ਹੀ ਸ਼ਾਨਦਾਰ ਮਾਹੌਲ ਆ ਅਗਰ ਸ਼ਾਨਦਾਰ ਮਾਹੌਲ ਹੈ ਤੇ ਆਹ ਦੇਖੋ ਤੁਸੀਂ ਬੱਚਿਆਂ ਦੇ ਨਾਲ ਤੁਸੀਂ ਖੇਡਵਾੜ ਕਰ ਰਹੇ ਹੋ ਆ ਐਸਸੀ ਸਕਾਲਰਸ਼ਿਪ ਆ ਬੱਚਾ ਜੀ ਜਿਹੜੇ ਐਸਸੀ ਸਕਾਲਰਸ਼ਿਪ ਦੇ ਮੁੱਦੇ ਤੇ ਤੁਸੀਂ ਕਾਂਗਰਸ ਨੂੰ ਲਗਾਤਾਰ ਭੰਂਦੇ ਸੀ ਇਹ ਕੀ ਕਹਿੰਦੀ ਆ ਸੈਂਟਰ ਵਿਦਹੋਲਡਸ 930 ਕਰੋੜ ਅੰਡਰ ਐਸਸੀ ਸਕਾਲਰਸ਼ਿਪ ਸਕੈਮ ਆ ਪਲਾਨ ਵਾਂਟਸ ਸਟੇਟ ਟੂ ਰਿਲੀਜ਼ 250 ਕਰੋੜ ਫਸਟ 930 ਕਰੋੜ ਰੁਪਿਆ ਕੇਂਦਰ ਸਰਕਾਰ ਨੇ ਇਸ ਕਰਕੇ ਰੋਕਿਆ ਐਸਸੀ ਸਕਾਲਰਸ਼ਿਪ ਸ਼ਡਿਊਲਡ ਕਾਸਟ ਸਟੂਡੈਂਟਸ ਦਾ ਕਿਉਂਕਿ 250 ਕਰੋੜ ਰੁਪਿਆ ਪੰਜਾਬ ਸਰਕਾਰ ਆਪਣਾ ਉਹਦੇ ਵਿੱਚ ਯੋਗਦਾਨ ਨਹੀਂ ਪਾ ਸਕੀ ਇਹਦਾ ਕਿਤੇ ਇਫੈਕਟ ਪਊਗਾ ਸਿੱਧਾ ਸਿੱਧਾ ਗਰੀਬ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਇਫੈਕਟ ਪਊਗਾ ਇਹ ਅਖੋਤੀ ਜਿਹੜਾ ਇਹਨਾਂ ਦਾ ਐਜੂਕੇਸ਼ਨ ਦਾ ਮਾਡਲ ਆ ਏਸੇ ਹੀ ਐਜੂਕੇਸ਼ਨ ਮਾਡਲ ਦੇ ਵਿੱਚ ਅੱਗੇ ਤੁਸੀਂ ਪੜੋ ਆ ਜਿਹੜੇ ਸਾਡੇ ਬਹੁਤ ਬਿਹਤਰੀਨ ਅੱਠ ਕਿਸ ਐਸ ਸੀ ਡੀ ਗਵਰਨਮੈਂਟ ਕਾਲਜ ਲੁਧਿਆਣਾ ਜਿਹੜਾ ਬੱਚਿਆਂ ਤੇ ਮੁੰਡਿਆਂ ਦਾ ਵਾ ਗਵਰਨਮੈਂਟ ਕਾਲਜ ਮੋਹਿੰਦਰਾ ਕਾਲਜ ਪਟਿਆਲਾ ਗਵਰਨਮੈਂਟ ਕਾਲਜ ਫੋਰ ਗਰਲਸ ਪਟਿਆਲਾ ਐਸ ਆਰ ਗਵਰਨਮੈਂਟ ਕਾਲਜ ਫੋਰ ਔਮਨ ਅੰਮ੍ਰਿਤਸਰ ਗਵਰਨਮੈਂਟ ਕਾਲਜ ਮੁਹਾਲੀ ਗਵਰਨਮੈਂਟ ਕਾਲਜ ਮਲੇਰ ਕੋਟਲਾ ਗਵਰਨਮੈਂਟ ਕਾਲਜ ਹੁਸ਼ਾਰਪੁਰ ਤੁਸੀਂ ਨਵਾਂ ਦਾ ਕੀ ਬਣਾਉਣਾ ਸੀ ਯਾਰੋ ਤੁਸੀਂ ਜਿਹੜੇ ਚੱਲਦੇ ਸਰਕਾਰੀ ਕਾਲਜ ਨੇ ਤੁਸੀਂ ਉਹਨਾਂ ਨੂੰ ਵੀ ਪ੍ਰਾਈਵੇਟਾਈਜ਼ ਕਰਦਣੇ ਲੱਗੇ ਆ ਕਿ ਜਿਹੜਾ ਯੂ ਜੀ ਸੀ ਦਾ ਆਟੋਨੋਮੀ ਦਾ ਤੁਸੀਂ ਬਹਾਨਾ ਬਣਾ ਰਹੇ ਇਹ ਲੋਕਾਂ ਦੇ ਕਚੈਰੀ ਵਿੱਚ ਆਣ ਕੇ ਇਸ ਨੂੰ ਅੱਛੇ ਤਰੀਕੇ ਨਾਲ ਕਲੈਰੀਫਾਈ ਕਰੋ ਕਿ ਤੁਸੀਂ ਪ੍ਰਾਈਵੇਟਾਈਜ਼ ਕਾਲਜਸ ਕਰ ਰਹੇ ਕਿ ਨਹੀਂ ਕਰਦੇ ਤੇ ਆਹ ਲਓ ਤੁਸੀਂ ਇੱਕ ਜਿਹੜਾ ਇਹਨਾਂ ਦਾ ਅ ਹੈਲਥ ਦਾ ਵੀ ਮਾਡਲ ਚੱਕ ਲਓ ਜੀ ਆ ਇਹਨਾਂ ਦੀ ਜਿਹੜੀ ਹੋਮੇ ਹੈ ਨਾ ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਦੀ ਹੋਮੇ ਉਹਨੂੰ ਪੱਠੇ ਪਾਉਣ ਵਾਸਤੇ ਕਿੰਨਾ ਨੁਕਸਾਨ ਕਰਾ ਰਹੇ ਨੇ ਆ ਤੁਸੀਂ ਦੇਖੋ ਅ ਆਮ ਆਦਮੀ ਸਿਰਫ ਨਾਮ ਰੱਖਣ ਦੇ ਵਾਸਤੇ ਆਪਣੀ ਹੋਮੇ ਨੂੰ ਪੱਠੇ ਪਾਉਣ ਵਾਸਤੇ 933 ਕਰੋੜ ਰੁਪਈਆ ਗਵਰਨਮੈਂਟ ਆਫ ਇੰਡੀਆ ਨੇ ਇਹਨਾਂ ਦਾ ਹੋਲਡ ਕਰ ਲਿਆ। ਕਿ ਅਸੀਂ ਤੁਹਾਨੂੰ ਪੈਸਾ ਨਹੀਂ ਦੇਣਾ ਕਿਉਂਕਿ ਜਿਹੜੀ ਸਾਰੇ ਦੇਸ਼ ਵਿੱਚ ਜਿਹੜਾ ਨਾਮ ਪ੍ਰਚਲਿਤ ਆ ਚਾਏ ਉਹ ਵੈਲਨੈਸ ਸੈਂਟਰਸ ਨੇ ਜਾਂ ਜੋ ਵੀ ਉਹਨਾਂ ਨੇ ਭਾਰਤ ਵਗੈਰਾ ਵਗੈਰਾ ਨਾਮ ਰੱਖਿਆ ਤੁਸੀਂ ਉਹ ਨਾਮ ਰੱਖੋਗੇ ਬੋਰਡ ਸਾਡੇ ਲਾਓਗੇ ਤਾਂ ਤੁਹਾਨੂੰ ਅਸੀਂ ਪੈਸੇ ਦਾਂਗੇ। 933 ਕਰੋੜ ਰੁਪਈਆ ਜਿਹੜਾ ਵਾ ਉਹ ਗਰੀਬਾਂ ਦੇ ਇਲਾਜ ਦਾ ਪੈਸਾ ਇਸ ਕਰਕੇ ਰੁਕਿਆ ਹੋਇਆ। ਕਿ ਸਾਡਾ ਆਮ ਆਦਮੀ ਪਾਰਟੀ ਦਾ ਫੱਟਾ ਲੱਗਣਾ ਚਾਹੀਦਾ ਕੇਜਰੀਵਾਲ ਦਾ ਨਾਮ ਆਉਣਾ ਚਾਹੀਦਾ ਭਗਵੰਤ ਦੀ ਫੋਟੋ ਆਉਣੀ ਚਾਹੀਦੀ ਕੇਜਰੀਵਾਲ ਦੀ ਫੋਟੋ ਆਣੀ ਜਿਹੜੇ ਦੂਜਿਆਂ ਨੂੰ ਸਦਾ ਟਿਚਰਾ ਕਰਦੇ ਸੀ ਇਸ ਲਈ ਮੇਰੇ ਸਤਕਾਰਯੋਗ ਪੰਜਾਬੀ ਵੀਰੋ ਤੇ ਭੈਣੋ ਤੇ ਭਰਾਓ ਠੀਕ ਹੈ ਤੁਸੀਂ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਪੂਰਾ ਅੱਛੇ ਤਰੀਕੇ ਨਾਲ ਸ਼ੀਸ਼ਾ ਦਿਖਾਤਾ ਪਰੰਤੂ ਯਾਦ ਰਹੇ ਜਦੋਂ ਤੁਸੀਂ ਛੋਟੀਆਂ-ਛੋਟੀਆਂ ਇਲੈਕਸ਼ਨਾਂ ਵਿੱਚ ਜਿਹੜੀਆਂ ਜਿੰਮੀ ਚੋਣਾਂ ਨੇ ਇਹਨਾਂ ਨੂੰ ਮੋੜ ਵੋਟ ਪਾਉਣੇ ਹੋ ਤਾਂ ਇੱਕ ਬੋਗਸ ਤਸਵੀਰ ਸਾਰੇ ਦੇਸ਼ ਵਿੱਚ ਭੇਜਦੇ ਹੋ ਜਲੰਧਰ ਵੈਸਟ ਜਿੱਥੇ 4 ਜੂਨ ਨੂੰ ਮਹਿਸ 15000 ਵੋਟ ਪਈ ਆਮ ਆਦਮੀ ਪਾਰਟੀ ਨੂੰ ਜਮਾਨਤ ਜਬਤ ਹੋਈ ਤੇ ਸਾਰੀ ਸਰਕਾਰ ਦਾ ਅਮਲਾ ਬਹਿ ਗਿਆ ਉੱਥੇ ਆਣ ਕੇ ਤੇ ਮੇਰੇ ਖਿਆਲ 40 ਦਿਨਾਂ ਚ 13 ਜੁਲਾਈ ਨੂੰ ਉੱਥੇ ਲਗਭਗ 60000 ਵੋਟ ਨਿਕਲਦੀ ਇਹਦੇ ਚ ਫਿਰ ਆਪਾਂ ਜ਼ਿੰਮੇਵਾਰ ਬਣ ਗਏ ਨਾ ਕਿ ਆਪਾਂ ਮਾੜੇ ਬੰਦਿਆਂ ਨੂੰ ਜਿਹੜੀ ਮਾੜੀਆਂ ਸਰਕਾਰਾਂ ਨੇ ਜਿਹੜੀਆਂ ਛੂਟ ਭੋਲਦੀਆਂ ਨੇ ਸ਼ਰਾਬ ਪਲੋਂਦੀਆਂ ਨੇ ਪੈਸੇ ਵੰਡਦੀਆਂ ਨੇ ਧਮਕਾਉਂਦੀਆਂ ਨੇ ਡਰਾਉਂਦੀਆਂ ਨੇ ਪਰਚੇ ਦਰਜ ਕਰਦੀਆਂ ਨੇ ਅਸੀਂ ਉਹਨਾਂ ਨੂੰ ਦੁਬਾਰਾ ਫੋਂ ਤੁਹਾਡੀਆਂ 4 ਜਿਮਨੀ ਚੋਣਾ ਫਿਰ ਆ ਰਹੀਆਂ ਪੰਜਾਬ ਦੇ ਵਿੱਚ ਸ਼ਾਇਦ ਪੰਜਵੀਂ ਵੀ ਆਉਣੀ ਪੈਣੀ ਕਿਉਂਕਿ ਕੱਲ ਇੱਕ ਅਕਾਲੀ ਦਲ ਦਾ ਐਮਐਲਏ ਵੀ ਤੋੜ ਰਿਹਾ ਵੀ ਤੁਹਾਡੇ ਕੋਲ 92 ਐਮਐਲਏ ਆ ਤੁਸੀਂ 92 ਨਾਲ ਸੰਤੋਸ਼ ਨਹੀਂ ਗਏ ਤੁਸੀਂ ਅਕਾਲੀ ਦਲ ਦਾ ਇੱਕ ਐਮਐਲਏ ਹੋਰ ਤੋੜ ਕੇ ਇੱਕ ਅਨਵਾਂਟਡ ਜਿਮਨੀ ਚੋਣ ਦਾ ਖਰਚਾ ਪੰਜਾਬ ਦੇ ਸਿਰ ਦੇ ਉੱਤੇ ਹੋਰ ਤੁਸੀਂ ਪਾਉਂਗੇ ਪੰਜ ਜਿਮਨੀ ਚੋਣਾ ਦਾ ਖਰਚਾ ਪੰਜਾਬ ਦੇ ਲੋਕਾਂ ਤੇ ਜਿਹੜਾ ਜਿਹੜਾ ਪੰਜਾਬ ਆਲਰੇਡੀ ਕਰਜ਼ੇ 'ਚ ਡੁੱਬਿਆ ਪਿਆ ਹੋਇਆ ਇਸ ਲਈ ਮੈਂ ਤਾਂ ਸਿਰਫ ਲੋਕਾਂ ਨੂੰ ਅਪੀਲ ਕਰਨ ਆਇਆ ਹਾਂ ਕਿ ਮੇਰਾ ਖਿਆਲ ਹੈ 2.5 ਸਾਲ ਵਿੱਚ ਇਹਨਾਂ ਦਾ ਚਿਹਰਾ ਤੁਸੀਂ ਅੱਛੇ ਤਰੀਕੇ ਨਾਲ ਪਛਾਣ ਲਿਆ ਵਾ ਇਹਨਾਂ ਦੇ ਜਿਹੜੇ ਅਖੋਤੀ ਐਮ ਐਲ ਏਜ਼ ਨੇ ਕਿਸੇ ਨੇ ਕੋਈ ਗੈਰ ਕਾਨੂੰਨੀ ਮਾਈਨਿੰਗ ਕਰ ਰਿਹਾ ਕੋਈ ਨੌਜਵਾਨ ਬੱਚਿਆਂ ਦਾ ਸ਼ੋਸ਼ਣ ਕਰ ਰਿਹਾ ਕੋਈ ਨੰਗਾ ਘੁੰਮ ਰਿਹਾ ਵਾ ਕੋਈ ਕੋਠੀਆਂ ਦੇ ਨਰਾਈਜ਼ ਦੇ ਕਬਜ਼ਾ ਕਰ ਰਿਹਾ ਵਾ ਕੋਈ ਜਿੱਥੇ ਕਿਸੇ ਦਾ ਦਾਅ ਲੱਗਦਾ ਵਾ ਸਾਰੇ ਕਰਪਟ ਏਡੇ ਸਾਡੇ ਪੁਲਤ ਵੀ ਤੁਸੀਂ ਗੱਲਾਂ ਹੀ ਛੱਡ ਦਿਓ ਤਸੀਲਾਂ ਵਿੱਚ ਥਾਣਿਆਂ ਵਿੱਚ ਔਰ ਇੱਕ ਅੱਲਾ ਪੁਲਤ ਨਹੀਂ ਸਾਰੇ ਪੰਜਾਬ ਦੀ ਇਸ ਵਕਤ ਤਸਵੀਰ ਆ ਜਿਹੜਾ ਕਹਿੰਦਾ ਸੀ ਨਾ ਕਿ ਕਰਪਸ਼ਨ ਫ੍ਰੀ ਮੈਂ ਸਟੇਟ ਦਊਗਾ ਇਹ ਦਿਨੋਂ ਜ਼ਿਆਦਾ ਕ腐ਸ਼ਨ ਨਹੀਂ ਗਈ ਜਿਹੜੀਆਂ ਇਹਨਾਂ ਨੇ ਰਿਕਾਰਡ ਮਗਲੀਆਂ ਸਰਕਾਰਾਂ ਦਾ ਜਿਹੜਾ ਬਦਲਾਵ ਬਦਲਾਵ ਕਰਦੇ ਇਹਨਾਂ ਦਾ ਸਾਰਾ ਬਦਲਾਵ ਪੁੱਠਾ ਹੈ ਸਾਰਾ ਬਦਲਾਵ ਨੈਗੇਟਿਵ ਹੈ ਸਾਰਾ ਬਦਲਾਵ ਮਾੜੇ ਪਾਸੇ ਰੁਝਾਨ ਲੈ ਕੇ ਜਾਂਦਾ ਕੋਈ ਮੋਰੈਲਿਟੀ ਐਥਿਕਸ ਅਫਹੋਲ ਨਹੀਂ ਕੀਤੀ ਕਦੀ ਦੇਖਿਆ ਸੀ ਇਸ ਆਜ਼ਾਦ ਭਾਰਤ ਵਿੱਚ ਕਿ ਮੁੱਖ ਮੰਤਰੀ ਤੇ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਹੋ ਜਾਵੇ ਦਿੱਲੀ ਤੇ ਉਹ ਚੀਫ ਮਿਨਿਸਟਰ ਦਾ ਅਹੁਦਾ ਨਾ ਛੱਡੇ ਆ ਹੁਣੇ ਥੋੜੀ ਦੇਰ ਪਹਿਲਾਂ ਝਾਰਖੰਡ ਦੇ ਜਿਹੜਾ ਸ਼ਾਇਦ ਮਿਸਟਰ ਸੁਰੇਨ ਸੀਗੇ ਜਦੋਂ ED ਨੇ ਉਹਨੂੰ ਅਰੈਸਟ ਕੀਤਾ ਉਹ ਜੇਲ੍ਹ ਜਾਣ ਤੋਂ ਪਹਿਲਾਂ ਅਸਤੀਫਾ ਦੇ ਕੇ ਗਿਆ ਜੇਲ੍ਹ ਗਿਆ ਜੇਲ੍ਹ ਆਣ ਕੇ ਵਾਪਸ ਆਪਣੀ ਸਾਰੀ ਪਾਰਟੀ ਇਕੱਠੀ ਕੀਤੀ ਤਾਂ ਦੁਬਾਰਾ ਚੀਫ ਮਿਨਿਸਟਰ ਦੀ ਸੌਂਚ ਸਕੀ ਕਿ ਕੇਜਰੀਵਾਲ ਸਾਹਿਬ ਨੂੰ ਆਪਣੇ ਐਮਐਲਏਸ ਤੇ ਭਰੋਸਾ ਨਹੀਂਗਾ ਕਿ ਜੇ ਮੈਂ ਇੱਕ ਵਾਰੀ ਅਹੁਦਾ ਛੱਡ ਦਿੱਤਾ ਤੇ ਮੁੜ ਕੇ ਮੈਨੂੰ ਦਿੱਲੀ ਦਾ ਚੀਫ ਮਿਨਿਸਟਰ ਨਹੀਂ ਬਣਾਉਣਗੇ ਪਹਿਲਾ ਉਦਾਹਰਨ ਹੈ ਭਾਰਤ ਦੇ ਆਜ਼ਾਦੀ ਦੇ 78 ਸਾਲ ਦੇ ਇਤਿਹਾਸ ਵਿੱਚ ਕਿ ਚੀਫ ਮਿਨਿਸਟਰ ਜੇਲ੍ਹ ਵਿੱਚ ਬੈਠਾ ਚੀਫ ਮਿਨਿਸਟਰ ਬੈਠਾ ਵਾ ਔਰ ਕੋਈ ਚਿੱਠੀ ਨਹੀਂ ਲਿਖ ਨਹੀਂ ਸਕਦਾ ਉਹਨੇ ਕੱਲ ਪਰਸੋ ਇੱਕ ਚਿੱਠੀ ਲਿਖੀ ਸੀ ਕਿ ਅਸੀਂ ਅ ਇੰਡੀਪੈਂਡੈਂਸ ਡੇ ਦੇ ਵਿੱਚ ਉਹਨਾਂ ਦੀ ਕੋਈ ਜਿਹੜੀ ਮਿਨਿਸਟਰ ਅਤੀਸ਼ੀ ਨੂੰ ਅਧਿਕਾਰ ਦਿੱਤਾ ਜਾਵੇ ਉਹ ਜੇਲ੍ਹਾਂਆਂ ਨੇ ਰੋਕ ਲਈ ਕਿ ਤੇਰੀ ਕੋਈ ਕਮਿਊਨੀਕੇਸ਼ਨ ਬਤੌਰ ਚੀਫ ਮਿਨਿਸਟਰ ਤੁਸੀਂ ਜੇਲ੍ਹ ਵਿੱਚੋਂ ਕੋਈ ਕਮਿਊਨੀਕੇਸ਼ਨ ਨਹੀਂ ਕਰ ਸਕਦੇ ਤਾਂ ਅੰਡਰਸਟੂਡ ਹੀ ਹੈ ਪਰ ਉਹ ਕਹਿੰਦਾ ਮੈਂ ਚੀਫ ਮਿਨਿਸਟਰ ਦਾ ਅਹੁਦਾ ਨਹੀਂ ਛੱਡਣਾ ਮਤਲਬ ਇਹ ਬਦਲਾਅ ਪਹਿਲੀ ਵਾਰੀ ਅਸੀਂ ਇਸ ਦੇਸ਼ ਦੇ ਜਿਹੜੀ ਪੋਲਿਟਿਕਸ ਵਿੱਚ ਦੇਖਿਆ ਇਸ ਕਰਕੇ ਮੇਰੀ ਸਭ ਨੂੰ ਬੜੀ ਨਿਮਰਤਾ ਦੇ ਨਾਲ ਅਪੀਲਿਆ ਠੀਕ ਹੈ ਮੰਨ ਲਿਆ ਕਿ ਸਰਕਾਰ ਨੇ ਆਪਾਂ ਕੰਮ ਲੈਣੇ ਨੇ ਜੋ ਵੀ ਤੁਸੀਂ ਕਰਨਾ ਪਰ ਜਦੋਂ ਤੁਹਾਡਾ ਵੋਟ ਪਾਉਣ ਦਾ ਸਮਾਂ ਆਉਂਦਾ ਵਾ ਉਦੋਂ ਵੋਟ ਅਕਲਮੰਦੀ ਨਾਲ ਪਾਉਣੀ ਆ ਆ ਤੁਸੀਂ ਪੰਚਾਇਤੀਆਂ ਇਲੈਕਸ਼ਨਾਂ ਦੇਖ ਲਓ ਪਿਛਲਾ ਹੁਣ ਲਗਭਗ ਅ ਦਸੰਬਰ 2023 ਦੀ ਵੋਟਬੰਦੀ ਕਰਕੇ ਗੁਪਤ ਰੱਖੀ ਹੋਈ ਆ ਕਿਸੇ ਨੂੰ ਨਹੀਂ ਦਿਖਾ ਰਹੇ ਇਹ ਲਿਸਟਾਂ ਕਿੱ데 ਲਾਈਆਂ ਨਹੀਂ ਚੰਗੀ ਤਰ੍ਹਾਂ ਡਿਸਪਲੇ ਤੇ ਲੋਕੀ ਫਿਰ ਆਬਜੈਕਸ਼ਨ ਕੀ ਕਰਦੇ ਪਤਾ ਕਿੱਦਾਂ ਲਗੂ ਕਿਹੜੇ ਵਾਰਡ ਚ ਚੱਕ ਕੇ ਵੋਟ ਕਿੱਧਰ ਪਾਤੀ ਆ ਕਿਹੜਾ ਵਾਰਡ ਤੋੜਿਆ ਕਿ ਇਹਨੂੰ ਕਿੱਧਰ ਕੀਤਾ ਮਤਲਬ ਤੁਸੀਂ ਇੰਨੇ ਡਰਦੇ ਹੋ ਲੋਕਾਂ ਤੋਂ ਕਿ ਜੇ ਅਸੀਂ ਆ ਵੋਟਬੰਦੀ ਦਿਖਾਤੀ ਤੇ ਲੋਕਾਂ ਨੇ ਸਾਨੂੰ ਜਿਹੜਾ ਹੈ ਇਲੈਕਸ਼ਨਾਂ ਜਿੱਤਣ ਨਹੀਂ ਦੇਣੀਆਂ ਸਾਰਾ ਕੰਮ ভোটার ਸੂਚੀਆਂ ਗੁਪਤ ਨੇ ਕੱਲ ਪਰਸੋਂ ਇਲੈਕਸ਼ਨ ਕਮਿਸ਼ਨ ਨੇ ਇੱਕ ਚਿੱਠੀ ਆਰਡਰ ਕੀਤੀ ਕਿ 20 21 ਔਰ 22 ਤਰੀਕ ਨੂੰ ਤੁਸੀਂ ਜਿਹੜੀ ভোটার ਸੂਚੀਆਂ ਦੀ ਸੁਧਾਈ ਦਾ ਕੰਮ ਕਰੋ ਲੋਕੀ អਬਜੈਕਸ਼ਨ ਕਿੱਥੇ ਲਾਉਣਗੇ ਜੇ ਉਹਨਾਂ ਦੇ ਕੋਲ ਕੋਈ ਲਿਸਟਾ ਹੀ ਨਹੀਂ ਗਈਆਂ ਜੇ ਉਹਨਾਂ ਕੋਲ ਵੋਟਬੰਦੀ ਨਹੀਂ ਹੈ ਉਸ ਇਲੈਕਸ਼ਨ ਦੀ ਕਿ ਇਹ ਬਦਲਾਅ ਉਸੇ ਦਾ ਹੈ ਕਿ ਅਸੀਂ ਜਿਹੜੀਆਂ ਪੰਚਾਇਤ ਤੱਕ ਦੀਆਂ ਚੋਣਾਂ ਉੱਦਦੇ ਅਸੀਂ ਕਬਜ਼ਾ ਕਰਨਾ ਵਾ ਅਸੀਂ ਪੰਚਾਇਤ ਦੀਆਂ ਚੋਣਾਂ ਵੀ ਨਿਰਪੱਖ ਨਹੀਂ ਹੋਣ ਦੇਣੀਆਂ ਇਸ ਕਰਕੇ ਮੇਰੀ ਸਮੂਹ ਪੰਜਾਬ ਦੇ ਲੋਕਾਂ ਨੂੰ ਪਾਰਟੀ ਪਾਸੇ ਤੋਂ ਉੱਤੇ ਉੱਠ ਕੇ ਅਪੀਲ ਹੈ ਕਿ ਕਿਰਪਾ ਕਰਕੇ ਹਰ ਗੱਲ غور ਨਾਲ ਦੇਖੋ ਇਹਨਾਂ ਦਾ ਐਜੂਕੇਸ਼ਨ ਮਾਡਲ ਖੋਤੀ ਇਹਨਾਂ ਦਾ ਹੈਲਥ ਮਾਡਲ ਖੋਤੀ ਇਹਨਾਂ ਦਾ ਭ੍ਰਿਸ਼ਟਾਚਾਰ ਦਾ ਮਾਡਲ ਔਰ ਜੋ ਇਹਨਾਂ ਨੇ ਅਨਿਆਏ ਤੇ ਲੋਕਾਂ ਦੇ ਨਾਲ ਝੂਠੇ ਪਰਚੇ ਦਰਜ ਕਰਕੇ ਪੁਲਿਸ ਦਾ ਦੁਰਉਪਯੋਗ ਕੀਤਾ ਤੌਬਾ ਮੇਰੀ ਮੇਰੇ ਖਿਆਲ ਕਿਸੇ ਸਰਕਾਰ ਨੇ ਇਸ ਤਰ੍ਹਾਂ ਨਹੀਂ ਕੀਤਾ ਇਹਨਾਂ ਤੋਂ ਹੋਸ਼ਿਆਰ ਰਹੋ ਬਚੋ ਤੇ ਭਗਵਾਨ ਤੁਮੈਂ ਮੈਂ ਫਿਰ ਅੰਤ ਵਿੱਚ ਕਹਿੰਦਾ ਕਿ ਮੁਰਗੀ ਖਾਨਾ ਤਾਂ ਯਾਰ ਖੋਲਣਾ ਬਣਦਾ ਹੁਣ ਤੇਰਾ ਇਹ ਤਾਂ ਬਣਦਾ ਹੁਣ ਜਾਣ ਕੇ ਕਟੋਗੜ ਦੇ ਦੱਸ ਦੇ ਕਿ ਜਦੋਂ ਜਿਹੜੀ ਟਿੱਚਰ ਦੂਜਿਆਂ ਨੂੰ ਕੀਤੀ ਸੀਗੀ ਤੇ ਆ ਬੁਲੇਟ ਪ੍ਰੂਫ ਜਗਾੜ ਤੇ ਬੁਲੇਟ ਪ੍ਰੂਫ ਗੱਡੀਆਂ ਤੇ Z+ ਸਿਕਿਉਰਟੀਆਂ ਤੇ ਜਹਾਜ਼ ਤੇ ਹੈਲੀਕਾਪਟਰ ਇਹਦਾ ਮੈਨੇ ਕੀ ਹੁੰਦਾ ਬਸ ਇਸ ਗੱਲ ਦਾ ਜਵਾਬ ਪੰਜਾਬ ਦੇ ਲੋਕ ਕਿੱਧਰੋਂ ਜਾਣਨਾ ਚਾਹੁੰਦੇ